ਘਰੇ ਬੁਲਾ ਕੇ ਇੱਕ ਧਿਰ ਨੂੰ ਅੰਦਰ ਬਿਠਾਇਆ ਤੇ ਦੂਜਾ ਮਜ਼ਦੂਰਾਂ ਨੂੰ ਗੇਟ ਵੀ ਵੜਨ ਨਹੀਂ ਦਿੱਤਾ ਗਿਆ। ਸਰਪੰਚ ਸਾਹਿਬ ਇਹ ਵਾਰਨਿੰਗ ਦੇ ਰਹੇ ਆ ਕਿ ਜੇ ਤੁਸੀਂ ਝੰਡਾ ਚੱਕਿਆ, ਜੇ ਤੁਸੀਂ ਇਹ ਮੁੱਦਾ ਨਾ ਛੱਡਿਆ ਤੇ ਤੁਸੀਂ ਮੈਨੂੰ ਮਜਬੂਰ ਨਾ ਕਰੋ ਗਲਤ ਸਟੈਪ ਚੱਕਣ ਵਾਸਤੇ। ਤੇ ਇਹ ਪੁਸ਼ਟੀ ਕਰਨੀ ਚਾਹੀਦੀ ਆ ਸਰਪੰਚ ਸਾਹਿਬ ਨੂੰ, ਉਹ ਗਲਤ ਸਟੈਪ ਦਾ ਮਤਲਬ ਕੀ ਆ। ਤੇ ਇਹਨਾਂ ਨੂੰ ਜਦੋਂ ਉਹ ਫੋਨ ਖੜਕਾਉਂਦੇ ਆ, ਪੁਲਿਸ ਚੜ੍ਹ ਕੇ ਸਾਡੇ ਲੋਕਾਂ ਤੇ ਆ ਜਾਂਦੀ ਆ। ਪਹਿਲਾਂ ਇਹ ਪੁਲਿਸ ਸਾਡੇ ਦੋ ਸਾਥੀਆਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਈ ਆ ਤੇ ਸਾਡੀ ਇਹ ਵਾਰਨਿੰਗ ਆ ਕਿ ਇਸ ਤੋਂ ਬਾਅਦ ਸਾਡੇ ਕਿਸੇ ਮਜ਼ਦੂਰ ਬੰਦੇ ਨੂੰ ਹੱਥ ਨਹੀਂ ਲੱਗਣਾ ਚਾਹੀਦਾ। ਇਹ ਨਾ ਹੋਵੇ ਕਿ ਪੁਲਿਸ ਜਾ ਕੇ ਘਰਾਂ 'ਚ ਪਰੇਸ਼ਾਨ ਕਰੇ, ਉਹ ਇੱਕ ਘੰਟੀ ਖੜਕਾਉਣ ਤੁਹਾਨੂੰ ਤੇ ਨਾਲ ਹੀ ਨਾਲ ਤੁਸੀਂ ਪੁਲਿਸ ਦੀਆਂ ਧਾੜਾਂ ਚੜ੍ਹਾ ਕੇ ਸਾਡੇ ਘਰਾਂ ਤੇ ਲੈ ਆਓ। ਪਿੰਡ ਸੇਖਾ ਦੇ ਤੇ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਇਹ ਸੰਘਰਸ਼ ਦੀ ਹਮਾਇਤ ਕਰਨ ਵਾਸਤੇ ਪਹੁੰਚੇ ਨੌਜਵਾਨ, ਬਜ਼ੁਰਗੋ, ਮਾਤਾਓ, ਅੱਜ ਅਸੀਂ ਪਿੰਡ ਦਾ ਮਸਲਾ ਲੈ ਕੇ ਥਾਣੇ ਝੰਡਾ ਮਾਰਚ ਲੈ ਕੇ ਕਿਉਂ ਪਹੁੰਚੇ ਆ, ਇਹ ਸਾਡੀ ਖਾਸ ਇੱਕ ਖਾਸ ਮੁੱਦਾ, ਇਹਦਾ ਇੱਕ ਖਾਸ ਕਾਰਨ ਆ। ਉਹ ਸਭ ਤੋਂ ਪਹਿਲਾਂ ਆਪਾਂ ਸਾਰੇ ਵੀ ਸਮਝ ਲਈਏ ਤੇ ਅੱਜ ਐਸਐਚਓ ਸਾਹਿਬ ਨੂੰ ਵੀ ਉਹ ਗੱਲ ਅਸੀਂ ਸਮਝਾਉਣ ਆਏ ਆ, ਸੁਣਾਉਣ ਆਏ ਆ। ਉਹ ਇਹ ਆ ਕਿ ਇਹ ਮੁੱਦਾ ਪਹਿਲਾਂ ਚੱਲਿਆ ਪਿੰਡ ਦੀਆਂ ਦੋ ਧਿਰਾਂ ਦੇ ਵਿਚਾਲੇ, ਪੰਚਾਇਤ ਦਾ ਉਹਦੇ ਵਿੱਚ ਕੋਈ ਲੱਲਾ ਖੱਖਾ ਨਹੀਂ ਸੀ। ਪਿੰਡ ਦੇ ਕੁਛ ਕੁ ਤਿੰਨ ਚਾਰ ਜਿਹੜੇ ਸ਼ਰਾਰਤੀ ਅਨਸਰ ਆ, ਜਿਨ੍ਹਾਂ ਦੀ ਇਹ ਅੱਖ ਸੀ ਵੀ ਇਹਨਾਂ ਮਜ਼ਦੂਰਾਂ ਨੇ ਇਸ ਜਗ੍ਹਾ ਨੂੰ ਪੱਕੇ ਤੌਰ ਤੇ ਨੱਪ ਲੈਣਾ, ਉਹਨਾਂ ਦੇ ਮਨ 'ਚ ਸਿਰਫ ਇਹ ਗੱਲ ਸੀ ਤੇ ਉਹਨਾਂ ਨੇ ਮਜ਼ਦੂਰਾਂ ਨੂੰ ਉਸ ਜਗ੍ਹਾ ਤੋਂ ਉਠਾਉਣ ਵਾਸਤੇ ਮਜ਼ਦੂਰਾਂ ਦੀ ਪਾਈ ਹੋਈ ਭਰਤ ਨੂੰ ਵਾਹਿਆ, ਪਾਣੀ ਛੱਡਿਆ, ਦੁਬਾਰਾ ਰੂੜੀ ਲਾਈ, ਇਕੱਠੇ ਹੋ ਕੇ ਮਜ਼ਦੂਰਾਂ ਨੇ ਉਹਨਾਂ ਨੇ ਦੁਬਾਰਾ ਫੇਰ ਵਾਹੀ। ਸਭ ਤੋਂ ਪਹਿਲਾਂ ਗੈਰ ਕਾਨੂੰਨੀ ਕੰਮ ਉਹਨਾਂ ਸ਼ਰਾਰਤੀ ਅਨਸਰਾਂ ਨੇ ਕੀਤਾ। ਉਸ ਤੋਂ ਬਾਅਦ ਸ਼ਰਾਰਤ ਕਰਕੇ ਉੱਥੇ ਚਰੀ ਬੀਜੀ ਆ, ਆਪਦਾ ਕਬਜ਼ਾ ਦਿਖਾਉਣ ਵਾਸਤੇ, ਉਹ ਜਗ੍ਹਾ ਨੂੰ ਨੱਪਣ ਵਾਸਤੇ। ਤੇ ਗੁਰਦੁਆਰੇ ਦਾ ਵਿੱਚ ਨਾਮ ਵਰਤਿਆ ਗਿਆ ਕਿ ਗੁਰਦੁਆਰੇ ਦੇ ਖਾਤੇ ਪਾ ਦਿਓ ਤੇ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ, ਤੇ ਥੋੜੇ ਸਮੇਂ ਬਾਅਦ ਫਿਰ ਨਿੱਜੀ ਤੌਰ ਤੇ ਉਹ ਉਸ ਜਗ੍ਹਾ ਤੇ ਬੰਦੇ ਕਬਜ਼ਾ ਕਰ ਲੈਣਗੇ, ਮਾਮਲਾ ਖਤਮ ਹੋ ਜਾਣਾ। ਇਸ ਮਸਲੇ ਦੇ ਵਿੱਚ ਪੰਚਾਇਤ ਦੀ ਤੇ ਸਰਪੰਚ ਦੀ ਐਂਟਰੀ ਉਦੋਂ ਹੋਈ ਜਦੋਂ ਪਹਿਲਾਂ ਜਿੱਦਾਂ ਮੰਗਾ ਬੋਲ ਕੇ ਗਿਆ ਕਿ ਘਰੇ ਬੁਲਾ ਕੇ ਇੱਕ ਧਿਰ ਨੂੰ ਅੰਦਰ ਬਿਠਾਇਆ ਤੇ ਦੂਜਾ ਮਜ਼ਦੂਰਾਂ ਨੂੰ ਗੇਟ ਵੀ ਵੜਨ ਨਹੀਂ ਦਿੱਤਾ ਗਿਆ। ਸਰਪੰਚ ਸਾਹਿਬ ਦਾ ਇਹ ਇਤਰਾਜ਼ ਆ ਕਿ ਮੈਂ ਇੱਕ ਇੱਕ ਮਰਲਾ ਕੱਟ ਕੇ ਦੇਣ ਵਾਸਤੇ ਤਿਆਰ ਸੀ ਤੇ ਇਹ ਦੋ ਦੋ ਮਰਲੇ ਮੰਗ ਰਹੇ ਆ।
ਦੋ ਮਰਲੇ ਹੀ ਮੰਗ ਰਹੇ ਆ, ਕੋਈ ਦੋ ਹਜ਼ਾਰ ਏਕੜ ਨਹੀਂ ਮੰਗ ਰਹੇਗੇ। ਦੋ ਮਰਲੇ ਨਾਲ ਮਜ਼ਦੂਰ ਕੀ ਪਾਲੂਗਾ? ਇੱਕ ਮਰਲੇ 'ਚ ਰੂੜੀ ਸੁੱਟਣੀ ਬਹੁਤ ਔਖੀ ਆ ਤੇ ਦੋ ਮਰਲਿਆਂ ਦੇ ਵਿੱਚ ਤਾਂ ਮਜ਼ਦੂਰ ਆਪਦਾ ਮਕਾਨ ਵੀ ਨਹੀਂ ਪਾ ਸਕਦਾਗਾ। ਤੇ ਜੇ ਉਹਨਾਂ ਨੂੰ ਕੱਲਾ ਇਹ ਇਤਰਾਜ਼ ਆ, ਇਹ ਉਦੋਂ ਵੀ ਵੱਡੀ ਦੁੱਖ ਦੀ ਗੱਲ ਆ ਕਿ ਤੁਸੀਂ ਇਹਨਾਂ ਲੋਕਾਂ ਨੂੰ, ਤੁਹਾਨੂੰ ਇਹ ਲੱਗਦਾ ਵੀ ਇਹਨਾਂ ਕੋਲ ਚਾਰ ਖੂੰਜੇ ਵੀ ਨਹੀਂ ਹੋਣੇ ਚਾਹੀਦੇ, ਇਹ ਉਹੀ ਤੰਗ ਘਰਾਂ ਦੇ ਵਿੱਚ ਚਾਰ ਚਾਰ ਮਰਲਿਆਂ ਦੇ ਵਿੱਚ ਰਹਿਣ ਵਾਸਤੇ ਮਜਬੂਰ ਹੋਣ। ਇਹਨਾਂ ਨੂੰ ਪਸ਼ੂ ਰੱਖਣ ਦਾ ਕੋਈ ਅਧਿਕਾਰ ਨਾ ਹੋਵੇ। ਪਸ਼ੂ ਤਾਂ ਤਾਂ ਰੱਖਣਗੇ ਜੇ ਜਗ੍ਹਾ ਹੋਊਗੀ ਖੜਾਉਣ ਵਾਸਤੇ, ਉਹਨਾਂ ਦਾ ਗੋਹਾ, ਉਹਨਾਂ ਦੀ ਰੂੜੀ ਸੁੱਟਣ ਵਾਸਤੇ ਜਗ੍ਹਾ ਹੋਊਗੀ। ਸਰਪੰਚ ਸਾਹਿਬ ਨੇ ਇਹ ਕਹਿ ਕੇ ਮਜ਼ਦੂਰਾਂ ਨੂੰ ਆਪਦੇ ਘਰ ਚੋਂ ਬਾਹਰ ਕੱਢਿਆ। ਸਾਡੇ ਨੌਜਵਾਨ ਭਾਰਤ ਸਭਾ ਦਾ ਇੱਕ ਆਗੂ ਹੈ ਪਿੰਡ ਦਾ, ਉਹਦੀ ਬੇਇੱਜ਼ਤੀ ਕੀਤੀ ਹੈ ਕਿ ਤੂੰ ਮੇਰੇ ਘਰ ਤੋਂ ਬਾਹਰ ਹੋ ਜਾ, ਮੈਂ ਬਾਕੀਆਂ ਨਾਲ ਗੱਲ ਕਰੂੰਗਾ। ਤੇ ਸਾਰੇ ਲੋਕਾਂ ਨੇ ਫਿਰ ਬਾਈਕਾਟ ਕੀਤਾ ਕਿ ਜੇ ਇਹਦੇ ਨਾਲ ਨਹੀਂ ਗੱਲ ਕਰਨੀ ਜਿਹਦੀ ਅਗਵਾਈ 'ਚ ਅਸੀਂ ਆਏ ਆ, ਤਾਂ ਫਿਰ ਅਸੀਂ ਕਿਸੇ ਨਾਲ ਤੇਰੇ ਨਾਲ ਗੱਲ ਨਹੀਂ ਕਰਨੀਗੀ। ਉਦੋਂ ਬਾਅਦ ਸਰਪੰਚ ਸਾਹਿਬ ਇਹ ਵਾਰਨਿੰਗ ਦੇ ਰਹੇ ਆ ਕਿ ਜੇ ਤੁਸੀਂ ਝੰਡਾ ਚੱਕਿਆ, ਜੇ ਤੁਸੀਂ ਇਹ ਮੁੱਦਾ ਨਾ ਛੱਡਿਆ ਤੇ ਤੁਸੀਂ ਮੈਨੂੰ ਮਜਬੂਰ ਨਾ ਕਰੋ ਗਲਤ ਸਟੈਪ ਚੱਕਣ ਵਾਸਤੇ। ਤੇ ਇਹ ਪੁਸ਼ਟੀ ਕਰਨੀ ਚਾਹੀਦੀ ਆ ਸਰਪੰਚ ਸਾਹਿਬ ਨੂੰ, ਉਹ ਗਲਤ ਸਟੈਪ ਦਾ ਮਤਲਬ ਕੀ ਆ, ਉਹ ਕੀ ਕਰਨਾ ਚਾਹੁੰਦੇ ਇਹਨਾਂ ਮਜ਼ਦੂਰਾਂ ਦੇ ਨਾਲ। ਤੇ ਸਾਰੇ ਇਨਸਾਫ ਪਸੰਦ ਲੋਕਾਂ ਨੂੰ ਇਸ ਗੱਲ ਦਾ ਨੋਟਿਸ ਵੀ ਲੈਣਾ ਚਾਹੀਦਾ ਕਿ ਪਿੰਡ ਦਾ ਚੁਣਿਆ ਹੋਇਆ ਨੁਮਾਇੰਦਾ ਸ਼ਰੇਆਮ ਇਹ ਗੱਲ ਕਹਿ ਰਿਹਾ, ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਇੱਥੇ ਕਾਹਦੇ ਵਾਸਤੇ ਆਏ ਆ? ਇਹਨਾਂ ਨੂੰ ਜਦੋਂ ਫੋਨ ਖੜਕਾਉਂਦੇ ਆ, ਉਹ ਜਿਹੜੇ ਦੋ ਤਿੰਨ ਸ਼ਰਾਰਤੀ ਅਨਸਰ ਆ ਜਿਹੜੇ ਇਹ ਬੋਲਦੇ ਆ, ਸਰਪੰਚ ਸਾਹਿਬ ਕਹਿੰਦੇ ਕਿ ਪਾਸੇ ਤੇ ਜਗ੍ਹਾ ਦੇ ਦਿੰਨੇ ਆ, ਜਿਹੜੇ ਵਿੱਚ ਬੋਲਦੇ ਵੀ ਨਹੀਂ ਨਹੀਂ ਇਹਨਾਂ ਨੂੰ ਜਗ੍ਹਾ ਨਹੀਂ ਦੇਣੀ, ਇਹਨਾਂ ਨੂੰ ਹੁਣ ਸੰਘਰਸ਼ ਹੀ ਦੇਖ ਲੈਣ ਦਿਓ। ਤੇ ਉਹੀ ਮੁੱਦਾ ਉਹਨਾਂ ਲੋਕਾਂ ਦਾ, ਉਹਨਾਂ ਨੂੰ ਉਹ ਚਾਹੁੰਦੇ ਆ ਕਿ ਇਹਨਾਂ ਨੂੰ ਮਿਲਣੀ ਨਹੀਂ ਚਾਹੀਦੀ ਜਗ੍ਹਾ। ਜੇ ਕੋਈ ਪੰਚਾਇਤ ਸਰਪੰਚ ਉਹਨਾਂ ਦੇ ਮਨ ਦੇ ਵਿੱਚ ਜੇ ਇੱਕ ਦੋ ਪਰਸੈਂਟ ਹੈਗੀ ਵੀ ਇਹ ਗੱਲ ਕਿ ਮਸਲਾ ਨਿਬੜਨਾ ਚਾਹੀਦਾ, ਉਹ ਤਿੰਨ ਚਾਰ ਜਿਹੜੇ ਸ਼ਰਾਰਤੀ ਅਨਸਰ ਆ ਚਾਹੁੰਦੇ ਆ ਕਿ ਮਸਲਾ ਨਾ ਨਿਬੜੇ, ਇਹ ਇਸੇ ਤਰ੍ਹਾਂ ਹੀ ਲਮਕਦਾ ਰਵੇ। ਤੇ ਇਹਨਾਂ ਨੂੰ ਜਦੋਂ ਉਹ ਫੋਨ ਖੜਕਾਉਂਦੇ ਆ, ਪੁਲਿਸ ਚੜ੍ਹ ਕੇ ਸਾਡੇ ਲੋਕਾਂ ਤੇ ਆ ਜਾਂਦੀ ਆ। ਪਹਿਲਾਂ ਇਹ ਪੁਲਿਸ ਸਾਡੇ ਦੋ ਸਾਥੀਆਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਈ ਆ, ਜਿਹੜੇ ਵਿਚਾਰੇ ਝੋਨਾ ਲਾ ਰਹੇ ਸੀਗੇ। ਉੱਥੋਂ ਦੋ ਜਣਿਆਂ ਨੂੰ ਚੱਕ ਕੇ ਲਿਆਏ ਆ, ਨਾ ਕੋਈ ਅਰੈਸਟ ਵਾਰੰਟ, ਨਾ ਕੋਈ ਐਫ ਆਈ ਆਰ ਦਰਜ। ਐਸ ਐਚ ਓ ਸਾਹਿਬ ਕਹਿੰਦੇ ਕਿ ਦਰਖਾਸਤ ਸੀਗੀ ਉਹਨਾਂ ਦੇ ਖਿਲਾਫ ਤਾਂ ਚੱਕ ਕੇ ਲਿਆਏ ਆ। ਹੁਣ ਅਸੀਂ ਇਸ ਗੱਲ ਦੀ ਵੀ ਪੁਸ਼ਟੀ ਕਰਾਂਗੇ ਕਿ ਜਿੱਦਣ ਤੂੰ ਤੁਸੀਂ ਚੱਕ ਕੇ ਲਿਆਏ ਆ, ਦਰਖਾਸਤ ਉਦਣ ਹੀ ਤੁਹਾਨੂੰ ਮਿਲ ਗਈ ਸੀ ਕਿ ਉਸ ਤੋਂ ਬਾਅਦ ਹੁਣ ਦਰਖਾਸਤ ਤੁਸੀਂ ਆਪ ਲਈ ਆ ਉਹਨਾਂ ਤੋਂ? ਇਸ ਗੱਲ ਦੀ ਵੀ ਅਸੀਂ ਪੁਸ਼ਟੀ ਹੁਣ ਕਰਾਵਾਂਗੇ ਕਿ ਕਿਹੜੀ ਤਰੀਕ ਨੂੰ ਤੁਸੀਂ ਚੱਕ ਕੇ ਲਿਆਏ ਤੇ ਕਿਹੜੀ ਤਰੀਕ ਨੂੰ ਤੁਹਾਡੇ ਕੋਲੇ ਇਹਨਾਂ ਦੇ ਖਿਲਾਫ ਦਰਖਾਸਤ ਆਈ ਸੀਗੀ। ਉਸ ਤੋਂ ਬਾਅਦ ਫੇਰ ਗਏ ਆ ਜ਼ਿਆਦਾ ਪੁਲਿਸ ਲੈ ਕੇ, ਜਦੋਂ ਮਜ਼ਦੂਰ ਔਰਤਾਂ ਦੀ ਚਰੀ ਸਿੱਟਣ ਗਏ, ਰੂੜੀ ਸਿੱਟਣ ਗਈਆਂ, ਚਰੀ ਸਾਫ਼ ਕਰ ਰਹੀਆਂ ਸੀ ਰੂੜੀ ਸੁੱਟਣ ਵਾਸਤੇ, ਤੇ ਉਹਨਾਂ ਨੂੰ ਧਮਕਾਇਆ ਗਿਆ ਸਰਪੰਚ ਸਾਹਿਬ ਵੱਲੋਂ, ਹੋਰ ਲੋਕਾਂ ਵੱਲੋਂ ਕਿ ਇਹਨਾਂ ਦਾ ਇੱਕੋ ਇੱਕ ਹੱਲ ਆ ਕਿ ਇਹਨਾਂ ਨੂੰ ਚੱਕ ਕੇ ਗੱਡੀ 'ਚ ਮਾਰੋ, ਇਹਨਾਂ ਦੇ ਖਿਲਾਫ ਸਖਤ ਧਾਰਾਵਾਂ ਲਾਓ।
ਕੀ ਸਾਰਿਆਂ ਦੀਆਂ ਬਹੂ ਬੇਟੀਆਂ, ਮਾਵਾਂ, ਭੈਣਾਂ ਸਾਂਝੀਆਂ ਨਹੀਂ ਹੁੰਦੀਆਂ? ਕੀ ਸਾਡੀ ਨਜ਼ਰ ਦੇ ਵਿੱਚ ਇਹੀ ਇੱਜ਼ਤ ਔਰਤਾਂ ਦੀ? ਕੀ ਇਹ ਕਿਸੇ ਦੀਆਂ ਔਰਤਾਂ ਨਹੀਂ ਹੈਗੀਆਂ? ਇਹਨਾਂ ਨੂੰ ਸ਼ਰੇਆਮ ਧਮਕੀਆਂ ਦਿੱਤੀਆਂ, ਕਿਹਦੀ ਅਗਵਾ ਕਿਹਦੀ ਮੌਜੂਦਗੀ 'ਚ ਦਿੱਤੀਆਂ? ਪੁਲਿਸ ਦੀ ਮੌਜੂਦਗੀ 'ਚ ਧਮਕੀਆਂ ਦਿੱਤੀਆਂ ਗਈਆਂ। ਤੇ ਪੁਲਿਸ ਹਲੇ ਵੀ ਕਹੇ ਕਿ ਉਹਨਾਂ ਨੇ ਦਰਖਾਸਤ ਦਿੱਤੀ ਸੀ, ਇਸ ਕਰਕੇ ਮੈਂ ਇਹਨਾਂ ਨੂੰ ਚੱਕ ਕੇ ਲਿਆਇਆ, ਤੇ ਤੁਹਾਡੀ ਨਿਗਰਾਨੀ 'ਚ, ਤੁਹਾਡੀ ਮੌਜੂਦਗੀ ਦੇ ਵਿੱਚ ਸ਼ਰੇਆਮ ਕਹਿੰਦੇ ਅਸੀਂ ਗਲਤ ਸਟੈਪ ਚੱਕਾਂਗੇ। ਸ਼ਰੇਆਮ ਕਹਿੰਦੇ ਇਹਨਾਂ ਨੂੰ ਚੱਕ ਕੇ ਅੰਦਰ ਮਾਰੋ, ਸਖਤ ਧਾਰਾਵਾਂ ਇਹਨਾਂ ਤੇ ਲਾਓ, ਫਿਰ ਉਹਨਾਂ ਤੇ ਕਾਨੂੰਨੀ ਕਾਰਵਾਈ ਹਜੇ ਤੱਕ ਕਿਉਂ ਨਹੀਂ ਹੋਈਗੀ? ਅਸੀਂ ਐਸਐਚਓ ਸਾਹਿਬ ਨੂੰ ਇਹ ਵਾਰਨਿੰਗ ਦੇਣ ਆਏ ਆ ਕਿ ਇਸ ਤੋਂ ਪਹਿਲਾਂ ਦਾ ਜੋ ਕੁਝ ਹੋਣਾ ਸੀ ਉਹ ਹੋ ਗਿਆ, ਤੇ ਸਾਡੀ ਇਹ ਵਾਰਨਿੰਗ ਹੈ ਕਿ ਇਸ ਤੋਂ ਬਾਅਦ ਸਾਡੇ ਕਿਸੇ ਮਜ਼ਦੂਰ ਬੰਦੇ ਨੂੰ ਹੱਥ ਨਹੀਂ ਲੱਗਣਾ ਚਾਹੀਦਾਗਾ। ਇਹ ਨਾ ਹੋਵੇ ਕਿ ਪੁਲਿਸ ਜਾ ਕੇ ਘਰਾਂ 'ਚ ਪਰੇਸ਼ਾਨ ਕਰੇ, ਉਹ ਇੱਕ ਘੰਟੀ ਖੜਕਾਉਣ ਤੁਹਾਨੂੰ ਤੇ ਨਾਲ ਹੀ ਨਾਲ ਤੁਸੀਂ ਪੁਲਿਸ ਦੀਆਂ ਧਾੜਾਂ ਚੜਾ ਕੇ ਸਾਡੇ ਘਰਾਂ ਤੇ ਲੈ ਆਓ। ਇਸ ਤੋਂ ਬਾਅਦ ਇਹ ਜਿਹੜਾ ਕੰਮ ਆ ਉਹ ਨਹੀਂ ਹੋਣਾ ਚਾਹੀਦਾਗਾ। ਤੇ ਅਸੀਂ ਇਹ ਆਸ ਕਰਦੇ ਆ, ਅੱਜ ਦਾ ਜਿਹੜਾ ਇਹ ਝੰਡਾ ਮਾਰਚ ਐਲਾਨਿਆ ਗਿਆ ਸੀ, ਅਸੀਂ ਸਿਰਫ ਹਜੇ ਝੰਡਾ ਮਾਰਚ ਰੱਖਿਆ, ਅਗਲਾ ਪ੍ਰੋਗਰਾਮ ਹਜੇ ਅਸੀਂ ਕੋਈ ਨਹੀਂ ਬਣਾਇਆ। ਤੇ ਇਸ ਪ੍ਰੋਗਰਾਮ ਕਰਕੇ ਸਾਨੂੰ ਮੋਗੇ ਸਪੈਸ਼ਲ ਬ੍ਰਾਂਚ ਤੋਂ ਫੋਨ ਆਇਆ ਕਿ ਪ੍ਰਸ਼ਾਸਨ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਅਸੀਂ ਉਹਨਾਂ ਨੂੰ ਕਿਹਾ ਕਿ ਗੱਲ ਕਾਹਦੀ ਕਰਨੀ ਆ, ਮਸਲਾ ਹੱਲ ਕਰੋ। ਉਹ ਪਰ ਫਿਰ ਵੀ ਕਹਿੰਦੇ ਕਿ ਆਪਾਂ ਬਹਿ ਕੇ ਨਜਿੱਠ ਲਈਏ। ਅਸੀਂ ਉਦੋਂ ਵੀ ਕਿਹਾ ਜਦੋਂ ਕੁਝ ਲੋਕ ਉਹਨਾਂ ਵੱਲੋਂ ਚੱਲ ਕੇ ਸਾਡੇ ਕੋਲੇ ਆਏ ਸੀਗੇ ਕਿ ਪਿੰਡ ਦੇ ਉਹ ਦੂਜੀ ਧਿਰ ਤੁਹਾਡੇ ਨਾਲ ਬਹਿਣਾ ਚਾਹੁੰਦੀ ਆ, ਬਹਿ ਕੇ ਮਸਲਾ ਹੱਲ ਕਰ ਲਈਏ। ਅਸੀਂ ਉਦੋਂ ਵੀ ਕਿਹਾ ਕਿ ਜੀ ਆਇਆਂ ਨੂੰ, ਇਹ ਮਸਲਾ ਜਿੱਦਣ ਵੀ ਹੱਲ ਹੋਇਆ ਇਹ ਬਹਿ ਕੇ ਹੀ ਹੱਲ ਹੋਣਾ ਤੇ ਅਸੀਂ ਹੱਲ ਕਰਨ ਨੂੰ ਤਿਆਰ ਆ। ਤੇ ਉਦੋਂ ਬਾਅਦ ਕਹਿੰਦੇ ਰੁੱਖੜਦਾਸ ਦਾ ਮੇਲਾ ਆ ਗਿਆ ਜੀ, ਅਸੀਂ ਤਾਂ ਉੱਧਰ ਬੀਜੀ ਆ। ਬੀਜੀ ਬੂਜੀ ਕਾਹਦਾ ਹੋਣਾ? ਉਹਨਾਂ ਨੇ ਆਪ ਗੱਲ ਨੂੰ ਠੁਕਰਾਇਆ ਤੇ ਡੀਐਸਪੀ ਸਾਹਿਬ ਨੇ ਸਾਨੂੰ ਬੁਲਾਇਆ। ਸਾਡੇ ਨੁਮਾਇੰਦੇ ਅੱਜ ਇਸ ਪ੍ਰਦਰਸ਼ਨ ਤੋਂ ਪਹਿਲਾਂ ਚੱਲ ਕੇ ਗਏ ਆ, ਐਚਓ ਐਸਐਚਓ ਸਾਹਿਬ ਵੀ ਉੱਥੇ ਮੌਜੂਦ ਸੀਗੇ ਤੇ ਉਹਨਾਂ ਨੇ ਸਾਰਾ ਮਸਲਾ ਸਾਡਾ ਸੁਣਿਆ, ਜਿਹਦੇ ਕਰਕੇ ਅਸੀਂ ਇਹ ਪ੍ਰੋਗਰਾਮ ਆਪਣਾ ਛੋਟਾ ਕੀਤਾ, ਕਿਉਂਕਿ ਸਾਨੂੰ ਡੀਐਸਪੀ ਨੇ ਗੱਲਬਾਤ ਵਾਸਤੇ ਬੁਲਾ ਕੇ ਭਰੋਸਾ ਦਿੱਤਾ। ਤੇ ਜੋ ਜੋ ਉੱਥੇ ਗੱਲਬਾਤ ਹੋਈ ਆ, ਜੋ ਜੋ ਭਰੋਸਾ ਦਿੱਤਾ ਗਿਆ, ਅਸੀਂ ਹੁਣ ਦਰਖਾਸਤ ਦੇਣ ਆਏ ਆ। ਸਾਡੀ ਇਹ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਐਸਐਚਓ ਸਾਹਿਬ ਆਉਣ, ਸਾਡੀ ਦਰਖਾਸਤ ਵੀ ਲੈ ਕੇ ਜਾਣ ਤੇ ਡੀਐਸਪੀ ਸਾਹਿਬ ਦੀ ਅਗਵਾਈ ਦੇ ਵਿੱਚ ਜੋ ਸਾਡੇ ਨਾਲ ਉੱਥੇ ਵਾਅਦਾ ਕੀਤਾ ਗਿਆ, ਇੱਥੇ ਮਾਈਕ ਤੇ ਆ ਕੇ ਸਾਨੂੰ ਭਰੋਸਾ ਦੇਣ। ਤੇ ਜਿੰਨਾ ਸਮਾਂ ਜਗ੍ਹਾ ਦਾ ਕੋਈ ਪ੍ਰਬੰਧ ਨਹੀਂ ਕਰਕੇ ਦਿੱਤਾ ਜਾਂਦਾ, ਸਾਡਾ ਇਹ ਐਲਾਨ ਆ ਕਿ ਰੂੜੀ ਉੱਥੇ ਹੀ ਸਿੱਟੀ ਜਾਊਗੀ। ਤੇ ਜੋ ਉੱਥੇ ਹੋਇਆ ਉਹ ਡੀਐਸਪੀ ਸਾਹਿਬ ਆਉਣ ਤੇ ਐਸਐਚਓ ਸਾਹਿਬ ਆਉਣ, ਇਹਦਾ ਸਾਨੂੰ ਭਰੋਸਾ ਦਵਾ ਕੇ ਜਾਣ। ਤੇ ਬਾਕੀ ਪਿੰਡ ਦੇ ਹੋਰ ਬਹੁਤ ਸਾਰੇ ਮਸਲੇ ਆ। ਪਿੰਡ ਦਾ ਹੀ ਸਕੂਲ ਜਿਹੜਾ ਦਸਵੀਂ ਤੱਕ ਆ, ਤੇ ਪਿੰਡ ਦੇ ਜਿਹੜੇ ਵਿਦਿਆਰਥੀ ਆ, ਮੁੰਡੇ ਕੁੜੀਆਂ, ਉਹ ਨਾਲ ਦੇ ਸਕੂਲਾਂ ਦੇ ਵਿੱਚ ਪੜ੍ਹਨ ਵਾਸਤੇ ਜਾਂਦੇ ਆ। ਸੇਖਾ ਕਲਾਂ ਬਹੁਤ ਪੁਰਾਣਾ ਪਿੰਡ ਆ, ਬਹੁਤ ਵੱਡਾ ਪਿੰਡ ਆ। ਇਹ ਸੇਖਾ ਕਲਾਂ ਦਾ ਬਹੁਤ ਨਾਮ ਆ। ਇੱਕ ਨਾਮਵਰ ਖਿਡਾਰੀ ਸੇਖਾ ਕਲਾਂ ਦਾ ਕਬੱਡੀ ਖਿਡਾਰੀ ਹੋਇਆ, ਜਿਹਨੇ ਬਹੁਤ ਦੂਰ ਦੂਰ ਤੱਕ ਇਸ ਪਿੰਡ ਦਾ ਨਾਮ ਰੌਸ਼ਨ ਕੀਤਾ। ਤੇ ਐਡਾ ਰੌਸ਼ਨ ਜਿਹੜਾ ਨਾਮ ਆ ਇਸ ਪਿੰਡ ਦਾ, ਐਡਾ ਮਸ਼ਹੂਰ ਪਿੰਡ ਆ, ਤੇ ਉਸ ਪਿੰਡ ਦੇ ਵਿੱਚ ਸਕੂਲ ਹਲੇ ਵੀ ਦਸਵੀਂ ਤੱਕ ਆ। ਉਹ ਸਾਡੀ ਮੰਗ ਆ ਕਿ ਉਹ ਸਕੂਲ ਜਿਹੜਾ ਪਲੱਸ ਟੂ ਤੱਕ ਹੋਣਾ ਚਾਹੀਦਾ। ਪੰਚਾਇਤ ਨੂੰ ਇਹਦੇ ਬਾਰੇ ਵੀ ਜਿਹੜਾ ਉਹ ਕੋਈ ਮਸਲਾ ਹੱਲ ਕਰਨਾ ਚਾਹੀਦਾ। ਤੇ ਪਿੰਡ ਦੇ ਹੀ ਪ੍ਰਾਇਮਰੀ ਸਕੂਲ ਦੇ ਵਿੱਚ ਇੱਕ ਟੀਚਰ ਆ ਜਿਹੜੇ, ਉਹਨਾਂ ਨੂੰ ਧੱਕੇ ਨਾਲ ਕੱਢਤਾ ਜਾਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੇ ਅਸੀਂ ਕਹਿੰਦੇ ਹਾਂ ਕਿ ਜੇ ਉਹਨਾਂ ਨਾਲ ਧੱਕਾ ਹੋਇਆ ਤੇ ਅਸੀਂ ਉਹਦੇ ਨਾਲ ਹੀ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਕਿਸੇ ਤਰ੍ਹਾਂ ਦੀ ਧੱਕੇਸ਼ਾਹੀ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤੇ ਇਹ ਸੰਘਰਸ਼ ਓਨਾ ਸਮਾਂ ਜਾਰੀ ਰਹੂਗਾ ਜਿੰਨਾ ਸਮਾਂ ਇਹ ਮਸਲਾ ਜਿਹੜਾ ਉਹ ਨਹੀਂ ਹੱਲ ਹੁੰਦਾਗਾ। ਪੇਂਡੂ ਮਜ਼ਦੂਰ ਯੂਨੀਅਨ ਨੌਜਵਾਨ ਭਾਰਤ ਸਭਾ ਓਨਾ ਸਮਾਂ ਸੰਘਰਸ਼ ਦੇ ਮੈਦਾਨ ਦੇ ਵਿੱਚ ਨਿੱਤਰੀ ਰਹੂਗੀ। ਤੇ ਹੁਣ ਮੈਂ ਸਟੇਟ ਸੈਕਟਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਆਉਣ, ਤੇ ਐਸਐਚਓ ਸਾਹਿਬ ਆਏ ਆ, ਉਹ ਸਾਨੂੰ ਮਾਈਕ ਤੇ ਜੋ ਡੀਐਸਪੀ ਸਾਹਿਬ ਦੇ ਦਫ਼ਤਰ ਬਹਿ ਕੇ ਆਪਣਾ ਵਾਅਦਾ ਕੀਤਾ ਗਿਆ ਸਾਡੇ ਨਾਲ, ਉਹ ਮਾਈਕ ਤੇ ਆ ਕੇ ਉਹ ਭਰੋਸਾ ਸਾਰਿਆਂ ਨੂੰ ਦੱਸਣ ਕੀ ਦਿੱਤਾ ਗਿਆ। ਤੇ ਇੱਥੇ ਹੀ ਅਸੀਂ ਇਹਨਾਂ ਨੂੰ ਦਰਖਾਸਤ ਜਿਹੜੀ ਆਪਦੀ ਸੌਂਪਾਂਗੇ ਤੇ ਉਸ ਤੋਂ ਬਾਅਦ ਆਪਣੇ ਪ੍ਰੋਗਰਾਮ ਦੀ ਸਮਾਪਤੀ ਹੋਊਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਤਾਂ।